ਮੈਨੂੰ ਚੌਦਾਂ ਸਾਲ ਹੋ ਗਏ ਐਕਟਿਵਾ ਚਲਾਉਣ ਦੀ, ਗੱਡੀ ਚਲਾਉਂਦੀ ਨੂੰ, ਕਦੇ ਵੀ ਮੈਂ ਤੇਲ ਨਹੀਂ ਮੁੱਕਣ ਦਿੱਤਾ। ਤੂੰ ਚਵਲਾ ਹਾਲ ਹੈ, ਇੱਥੇ ਤੇਲ ਮੁਕਾ ਕੇ ਧਰਤਾ। ਆ ਮੀਂਹ ਕਿੱਥੋਂ ਪੈ ਗਿਆ ਤੇਰੇ ਤੇ?
ਮੈਂ ਸੋਚ ਤੇ ਝਾੜੀਆਂ ਨੇ।
ਆ ਕੀ ਫਸ ਗਿਆ ਮੇਰੇ ਲੱਤ 'ਚ।
ਤਾਂ ਫਾਈਨਲੀ ਅਸੀਂ ਕਿਸ ਜਗ੍ਹਾ ਪਹੁੰਚ ਗਏ ਪੈਟਰੋਲ ਪੰਪ ਤੇ।
ਥੋੜਾ ਬਾਹਰ ਚੱਕ। Hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਅੱਜ ਵਲੌਗ ਮੈਂ ਸ਼ੁਰੂ ਕਰ ਰਹੀ ਹਾਂ। ਕੀ ਹਾਲ ਚਾਲ ਹੈ ਦੋਸਤੋ? ਤੇ ਤੁਸੀਂ ਠੀਕ ਠਾਕ ਹੋ? ਵੈਸੇ ਮੈਂ ਵੀ ਕੁਝ ਕੁਝ ਠੀਕ ਹਾਂ ਤੇ ਮੈਂ ਕੰਮ ਤੇ ਤਾਂ ਨਹੀਂ ਜਾ ਰਹੀ ਗੀ ਕਿਉਂਕਿ ਕੱਲ ਹਾਫ ਡੇ ਸੀ, ਇਸ ਕਰਕੇ ਨਹੀਂ ਗਏ, ਕਿਉਂਕਿ ਹਾਫ ਡੇ ਤਾਂ ਅਸੀਂ ਘਰੋਂ ਹੀ ਨਿਕਲਦੇ ਹਾਂ। ਤੇ ਅੱਜ ਮੈਂ ਛੁੱਟੀ ਕਰੀ ਆ ਕਿ ਮੇਰੀ ਤਬੀਅਤ ਠੀਕ ਨਹੀਂ ਸੀਗੀ, ਇਸ ਕਰਕੇ। ਠੀਕ ਹੈ। ਤੇ ਆਹ ਦੇਖੋ, ਅੱਖਾਂ ਮਲੀ ਜਾਂਦੇ ਆ, ਹਜੇ ਬਿਸਤਰਿਆਂ 'ਚ ਪਏ। ਤੇ ਆ ਆ ਜਿਹਨੂੰ ਕੋਈ ਕੰਮ ਨਹੀਂ, ਉਹ ਸਵੇਰੇ ਹੀ ਉੱਠ ਜਾਂਦਾ ਵਾ। ਇੱਧਰ ਦੇਖੀ, ਪਰ ਕਰੀ ਹੈਲੋ ਗਾਇਸ, ਹੈਲੋ ਕਰ ਦੋ, ਹੈਲੋ ਕਰ ਦੋ। ਉਹ ਦੇਖੀ, ਖੜ ਜਾ, ਹੈਲੋ ਕਰ ਲੈਣ ਦੇ। ਪਰੇ ਕਰ ਉਹਦੇ, ਤੂੰ ਉਹਦਾ ਟੋਪੀ ਪਰੇ ਕਰ।
ਸੱਚੀ ਖਬਰ
ਗੁਰੀ, ਸਤਿ ਸ਼੍ਰੀ ਅਕਾਲ ਬੋਲ ਦੋ ਪੁੱਤ। ਹੈਲੋ, ਸਤਿ ਸ਼੍ਰੀ ਅਕਾਲ ਬਾ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਵੈਰੀ ਗੁੱਡ। ਇਹ ਮੇਰਾ ਬੱਚਾ ਸਾਰਿਆਂ ਤੋਂ ਪਹਿਲੀ ਗੱਲ ਸਿੱਖਿਆ, ਸਤਿ ਸ਼੍ਰੀ ਅਕਾਲ। ਬਾਏ ਬਾਏ ਕਰ ਦੋ, ਬਾਏ ਬਾਏ, ਬਾਏ ਵੀ ਕਰ ਦੋ। ਨਹੀਂ ਕਰਨੀ ਬਾਏ? ਨਹੀਂ ਕਰਨੀ ਅਜੇ ਬਾਏ ਦੀ ਨਹੀਂ ਸਮਝ ਅਜੇ, ਸਤਿ ਸ਼੍ਰੀ ਅਕਾਲ ਹੀ ਬੋਲਣੀ ਆਉਂਦੀ ਹੈ।
ਆਂਦੀ ਨਹੀਂ ਹਜੇ, ਅੱਜ ਆਂਦੀ ਨਹੀਂ।
ਆ ਇੱਕ ਬੰਦਾ ਦੇਖੋ ਇੱਧਰ।
ਤਾਂ ਦੋਸਤੋ, ਹੁਣ ਆ ਮੈਂ ਪਿਆ ਹੋਇਆ ਮੈਂ ਤਾਂ ਗੁਰੀ ਦੇਖੋ, ਕਦੀ ਇਹਨੂੰ ਜ਼ਿਆਦਾ ਸ਼ਰਾਰਤਾਂ ਸੁੱਝ ਜਾਂਦੀ ਆ, ਕਦੀ ਇਹਨੂੰ ਗੋਦੀ ਚੱਕਣਾ ਚਾਹੀਦਾ ਵਾ। ਅੱਜ ਮੇਰੇ ਕੋਲ ਆਰਾਮ ਨਾਲ ਖੇਡਦਾ ਪਿਆ ਲੇਟਦਾ। ਹਾਂ, ਕੀ ਹੋ ਗਿਆ? ਉੱਤੇ ਹੀ ਚੜ੍ਹੀ ਦੋਸਤੋ, ਦੇਖ ਲਓ।
ਮੈਂ ਭੁੱਲਾ।
ਆਹ ਹੈ ਪੱਟ ਤੇ ਮੰਮਾ ਦੇਖਿਓ, ਹੁਣ ਚੰਗਾ ਭਲਾ ਪਿਆ ਸੀਗਾ ਨਾ। ਹਾਂ ਅੰਮਾ, ਇਹਨੇ ਇੱਕ ਚੱਕ ਲਿਆ, ਹੁਣ ਇਹਨੇ ਪੈਣਾ ਨਹੀਂ, ਆਰਾਮ ਨਾਲ ਰੋਣ ਲੱਗ ਜਾਣਾ।
ਗੁਰਵੀਰ,
ਉਹ ਰੋ ਪਹਿਲਾਂ ਤਾਂ ਇੱਕੋ ਹੀ ਰੋ ਪਿਆ। ਤਾਂ ਦੋਸਤ, ਚਲੋ ਆਪਾਂ ਮਿਲਦੇ ਥੋੜੀ ਦੇਰ ਤੱਕ, ਚਾਹ ਚੂ ਪੀ ਲਈਏ, ਫਰੈਸ਼ ਫਰੈਸ਼ ਹੋ ਕੇ ਤਿਆਰ ਹੋ ਕੇ।
ਗੁਰਵੀਰ, ਹੁਣ ਤੇ ਨੀਂਦ ਆ ਜਾਂਦੇ ਨੇ, ਮੈਨੂੰ ਪਤਾ ਸੀ ਮੈਂ।
ਦੋਸਤੋ, ਹੁਣ ਆਪਾਂ ਵਿਹਲੇ ਹੋ ਗਏ ਆ, ਪਤਾ ਨਹੀਂ ਕੀ ਕਰਕੇ ਵਿਹਲੇ ਹੋਏ ਆ, ਪਰ ਮੰਮੀ ਮੈਨੂੰ ਛੱਡ ਨਹੀਂ ਰਹੇ ਮੰਮੀ। ਗਾਇਸ,
ਬਹੁਤ ਸਾਡੇ ਘਰ ਫੌਜੀ ਆਇਆ, ਸਲੂਟ ਮਾਰੋ ਸਾਰੇ ਜਣੇ। ਫੌਜੀ ਸਾਹਿਬ, ਜੈ ਹਿੰਦ।
ਜੈ ਹਿੰਦ, ਜੈ ਹਿੰਦ,
ਜੈ ਹਿੰਦ।
ਜੈ।
ਵੈਸੇ ਫੌਜੀ ਬਣ ਕੇ ਗੋਰਾ ਹੋ ਗਿਆ ਨਾ।
ਹਾਂ, ਫੜੇ ਫੜੇ ਫੜੇ।
ਜ਼ੁਲਫਾ ਸ਼ਾਮੇ ਰਹਿ ਰਹਿ ਗੱਭਰੂ ਗੋਰਾ ਹੋ ਗਿਆ ਨੀ। ਆਏ
ਫਿਰ ਫੋਟੋ ਖਿੱਚਦੇ ਦੀ ਏਦਾਂ ਕਰ।
ਫੋਟੋ ਕਿਵੇਂ ਖਿੱਚੀ ਜਾਊ? ਕੈਮਰਾ ਹੀ ਨਹੀਂ ਸਾਫ਼, ਫੋਕਸ ਨਹੀਂ ਆ ਰਿਹਾ। ਇੱਕ ਮਿੰਟ ਰੁਕ।
ਲਾਈਟ ਚਲੋ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਜਾ ਮੁਸਕਾਨ ਨੂੰ ਬੁਲਾ ਲਵਾਂਗਾ, ਗੁੱਤਾ ਕਰ ਅੱਜ।
ਬਲੈਕ ਲੱਗਿਆ ਵਾ ਮੈਂ ਨੰਨੇ ਚਲੀਏ।
ਨੰਨੀ ਜਾ ਜਾਇਆ ਮੇਰੇ ਕੇ ਮੇਰੇ ਅੱਖ ਜਾਇਆ ਜਾ ਪਲੀਜ਼।
ਅੱਛਾ,
ਇਹਦੇ 'ਚ ਫੋਟੋ ਖਿੱਚੀ ਜਾਂਦੀ ਹੈ। ਸਰ 'ਚ ਜੂਆਂ ਪੈ ਗਈਆਂ ਤੇਰੇ, ਕਿਵੇਂ ਖੁਰਕਣ ਲੱਗਿਆ?
ਨਹੀਂ ਨਹੀਂ, ਉਦਾਂ ਹੀ।
ਆ ਚੱਲੀਏ। ਮੈਂ
ਪਰੇ ਨੂੰ ਹੋ ਜਾ ਮਾੜਾ ਜਿਹਾ, ਤੇਰੇ ਵੀ ਪਾ ਦੂੰ ਫੌਜੀ ਸਾਹਿਬ।
ਨਹੀਂ, ਉਹਦੇ ਨਾਲ ਰਹਿ ਕੇ ਪੈ ਗਈਆਂ।
ਬੁਲਾ ਕੇ ਆ ਨਹੀਂ।
ਆਹੋ ਪੈ ਗਈਆਂ। ਲੈ ਫੜੇ ਆਹ ਦੇ ਉੱਪਰ ਵਾਲੇ ਬੰਦੇ 'ਚ ਤੇ ਇਹਦੇ 'ਚ ਕਿੰਨਾ ਫਰਕ ਆ, ਦੇਖ ਲਓ ਗਾਇਸ।
ਆ ਜਾਂਦੀ ਨਹੀਂ ਭਈਆ। ਯਾਰ, ਪਾਪਾ ਨੇ ਆਵਾਜ਼ ਮਾਰ ਲਿਆ ਮੈਂ ਨਹੀਂ ਆਉਂਗੀ ਫਿਰ ਤਾਂ ਮੁਸਕਾਨ ਨਾ ਜੀ, ਮੈਂ ਨਹੀਂ ਜਾਣਾ।
ਆ ਉੱਪਰ ਵੀ ਇਹੀ ਹੈ। ਇਹ ਦੋ ਹਜ਼ਾਰ ਉੱਨੀ 'ਚ ਹੈ, ਆ ਦੋ ਹਜ਼ਾਰ ਚੌਵੀ 'ਚ ਹੈ, ਪੱਚੀ 'ਚ ਆ ਗਿਆ, ਪੱਚੀ 'ਚ।
ਜਾ ਕੰਗਾ ਤਾਂ ਲਿਆ ਫਿਰ ਤੂੰ। ਕੋਈ ਬਾਅਦ ਚ ਬੁਲਾ ਲੈ, ਪਹਿਲਾਂ ਕੰਗਾ ਲੈ ਕੇ ਆ।
ਕੀ ਮੈਂ ਜਾਣਾ ਥੱਲੇ?
ਨੰਨੀ, ਤੂੰ ਚੱਲ ਜਾ।
ਮੈਨੂੰ ਨਹੀਂ ਪਤਾ।
ਠੀਕ ਆ ਵਾ।
ਗੌਰਵ
ਓਏ ਆ ਲਫੇੜੇ ਖਾਏਗਾ।
ਬਲੌਗ ਖਰਾਬ ਕਰਦਾ ਮੇਰਾ ਫੋਨ।
ਹੈਲੋ ਗਾਇਸ, ਗਾਇਸ ਆ ਸਾਡੀਆਂ ਕੁੜੀਆਂ ਖੜੀਆਂ ਸੜੀਆਂ ਜੀਆਂ।
ਤੁਹਾਡਾ ਫੋਨ ਆਇਆ ਨਹੀਂ, ਤੇਰਾ ਫੋਨ
ਆ ਦੇ ਵਿਚਾਰੀ ਦੇ ਕੱਲ ਇੰਨੀ ਸੱਟ ਮਾਰੀ।
ਕੱਲ ਦਿਖਾਤਾ ਸੀ।
ਆ ਦੇਖ, ਕੱਲ ਵਾਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ। ਇਹਨੂੰ ਕਰ ਕੌਣ।
ਦਿਖਾ ਦੇ।
ਮੈਂ ਤਿਆਰ ਹੋ ਗਿਆ, ਪੱਗ ਵਗੈਰਾ ਆਪਾਂ ਬੰਨ ਲਈ, ਤਾਂ ਹੁਣ ਆਪਾਂ ਆਏ ਦੁੱਧ ਲੈਣ। ਤਾਂ ਫੌਜੀ ਵੀ ਸਾਡਾ ਇੱਥੇ ਖੜਾ, ਫੌਜੀ ਛੁੱਟੀ ਆਇਆ ਵਾ।
ਹਾਂਜੀ,
ਹਾਂ, ਨੱਚ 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 ਨੱਚ। ਕਿੰਨੀ ਤੇਜ਼ ਆਉਂਦਾ।
ਸਬਜ਼ੀਆਂ ਨਾਲ ਤੇ ਲੋਕੀ ਦੇਖ ਸਕਦੇ ਨੇ, ਮਹੱਲੇ 'ਚ ਵਧੀਆ ਮਿਲਦਾ।
ਯੈਸ, ਇਹ ਤਾਂ ਗੋਲੀਆਂ ਤੇ ਨੱਚਦੇ ਨੇ।
ਪਹਿਲੇ ਹੀ ਮੈਂ ਕਿੰਨੀ ਵਾਰ ਨਿਕਲ ਗਿਆ ਤਾਂ ਲੋਕੀ ਕਿਸੇ ਦਾ ਫੋਟੋ ਕਰਾਉਣ।
ਦੋਸਤੋ, ਆਪਾਂ ਹੁਣ ਘਰੇ ਚੱਲੇ ਸੀਗੇ, ਦੁੱਧ ਪਵਾ ਲਿਆ, ਬਸ ਇੱਕ ਜਗ੍ਹਾ ਚਾਹ ਪੀਂਦੇ ਆ। ਤੇ ਦੋਸਤਾਂ, ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਮੈਂ ਵੀ ਇਹਨੇ ਵੀ ਮੇਰੇ ਨਾਲ ਬੜੀ ਮਾੜੀ ਕੀਤੀ, ਮੈਂ ਵੀ ਬਹੁਤ ਖੁਸ਼ ਸੀ, ਪਰ ਇਹਨੇ ਵਿੱਚ 'ਚ ਹੀ ਮਾੜੀ ਜਿਹੀ ਖੱਪ ਲੈ ਲਈ, ਜਿਹਦੇ ਜਿਹਦੇ ਕਰਕੇ ਮੈਂ ਆਪਣੀ ਨਜ਼ਰਾਂ 'ਚ ਥੋੜਾ ਜਿਹਾ ਗਿਰ ਗਿਆ।
ਦੋਸਤੋ, ਜਾਣ ਕੇ ਆਈ ਆ। ਚਲੋ ਕੋਈ ਗੱਲ ਨਹੀਂ। ਤਾਂ ਦੋਸਤੋ, ਹੁਣ ਆਪਾਂ ਘਰੇ ਚੱਲੇ ਆ।
ਮੂੰਹ ਨਹੀਂ ਦਿਖਾ ਸਕਦੇ।
ਭਰਾਵਾ, ਕੀ ਕਰਾਂ,
ਕੁਛ ਨਾ ਕਰ।
ਕੁਛ ਨਹੀਂ ਕਹਿ ਸਕਦੇ ਦੋਸਤੋ। ਤੇ ਘਰੇ ਚੱਲ ਕੇ ਮੰਮੀ ਮਿਲਦੇ, ਫਿਰ ਗੱਲ ਕਰਦੇ ਹਾਂ। ਦੋਸਤੋ, ਹੁਣ ਆਪਾਂ ਤੁਰਨ ਲੱਗੇ ਹਾਂ। ਲੋਕਲ ਵੀਰ ਜੀ ਫੜਿਓ ਕਰਾਂ, ਦੇਖਿਓ ਚੱਲਦੀ ਪਈ ਵੀਡੀਓ।
ਵੀਡੀਓ ਤਾਂ ਚੱਲਣ ਡਈ ਹੈ।
ਤਾਂ ਦੋਸਤੋ, ਸਾਨੂੰ ਇੱਕ ਬੜੀ, ਓਏ ਇੱਥੇ ਰੱਖਿਆ ਕਰ ਫੋਨ। ਤਾਂ ਦੋਸਤੋ, ਸਾਨੂੰ ਦੋਨਾਂ ਨੂੰ ਇੱਕ ਬੜੀ ਭੈੜੀ ਆਦਤ ਆ।
ਸਕੂਟਰੀ ਤੇ ਜਾਂਦੇ ਵੇਲੇ ਅਸੀਂ ਗਾਣਾ ਗਾਣਾ, ਉਹ ਵੀ ਇੱਕੋ ਹੀ।
ਇੱਕੋ ਗਾਣੇ ਗਾਉਂਦੇ ਨੇ।
ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਗਲੀ ਵਿੱਚ ਗਾਰਾ।
ਤੇ ਸੂਟ ਦਾਗ ਪੈ ਗਏ
ਉਹ ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਗਲੀ ਵਿੱਚ ਗਾਰਾ।
ਚਿੱਟੇ।
ਨੀ ਕਣੀਆਂ 'ਚ ਮੈਂ ਭਿੱਜ ਗਈ, ਓ ਨੀ ਕਣੀਆਂ 'ਚ ਮੈਂ ਭਿੱਜ ਗਈ, ਮਿਲਣ ਆ।
ਆ ਕਿਹੜਾ ਭੈਣ ਦਾ ਵੀਰ ਲੱਗਾ ਪਿੱਛੇ ਦੇਖੀ।
ਆਹ ਦੇਖੋ ਜੀ, ਆਹ ਆ ਗਿਆ ਸਾਡਾ ਗਾਣਾ ਖਰਾਬ।
ਗਾਇਸ, ਅਸੀਂ ਪਤਾ ਕਿੱਥੇ ਆ? ਰਾਹ 'ਚ ਫਸੇ ਹੋਏ ਆ। ਆ ਇਹਦੇ ਪੁੱਠੇ ਕੰਮ ਆ। ਦੇਖੋ, ਐਕਟਿਵਾ 'ਚ ਤੇਲ ਮੁੱਕ ਗਿਆ। ਉਹ ਦੇਖਿਓ, ਭੱਜ ਗਿਆ, ਆਪ ਦੇਖ ਲੈ, ਭੱਜ ਗਿਆ। ਓਏ ਰੁਕ ਜਾ, ਰੁਕ ਜਾ। ਐਕਟਿਵਾ 'ਚ ਤੇਲ ਮੁਕਾ ਲਿਆ, ਬਿਲਕੁਲ ਐਨ ਸੁਕਾ ਲਿਆ। ਨਹੀਂ ਰਹਿਣ ਦੇ, ਹੁਣ ਆ ਜਾਣ ਦੇ ਉਹਨੂੰ, ਉੱਥੇ ਜਾ ਕੇ ਫੇਰ ਬੰਦ ਹੋ ਜਾਣੀ ਆ। ਆ ਦੇਖਿਓ ਤੇਲ, ਆ ਦੇਖ। ਹੁਣ ਰੁਕ ਜਾ।
ਮੈਂ ਮੈਂ ਉਹ ਤੱਕ ਲੈ ਜਾਣੀ।
ਨਹੀਂ, ਪਹਿਲਾਂ ਤੂੰ ਇਹ ਦੱਸ, ਤੈਨੂੰ ਪਤਾ ਨਹੀਂ ਹੁੰਦਾ ਵੀ ਤੇਲ ਪਵਾਉਣਾ ਵੀ ਇਹਦੇ ਚ ਕਿ ਉਹਨੇ ਭਜਾਉਣ ਦਾ ਹੀ ਪਤਾ ਕੱਲੀ ਨੇ। ਚਵਲ ਜਿਹਾ ਪਾਗਲ ਕਿਸੇ ਥਾਂ ਦਾ, ਮੈਨੂੰ ਤੁਰ ਤੁਰ ਕੇ ਲੈ ਕੇ ਜਾ ਰਿਹਾ ਵਾ।
ਉਹ ਦੇਖ ਲੈ, ਹੋ ਗਿਆ ਆਪ, ਹੋ ਗਿਆ, ਹੋ ਗਿਆ ਗਾਇਸ, ਹੋ ਗਿਆ। ਮੈਨੂੰ ਛੱਡ ਗਿਆ ਇੱਥੇ ਕੱਲੀ ਨੂੰ ਤੁਰ ਤੁਰ ਕੇ ਆਉਣ ਨੂੰ। ਹੁਣ ਮੈਂ ਤੁਰ ਕੇ ਇਹਨੂੰ ਪਿੱਛੋਂ ਫੜਦੀ ਆ। ਹਾਂ, ਰੈੱਡ ਲਾਈਟ ਜਗਦੀ ਨਾ ਜਿਹੜੀ ਉੱਥੇ ਆ ਉਹ ਸ਼ਾਇਦ, ਪਤਾ ਨਹੀਂ ਲਾਈਟਾਂ ਹੀ ਬਹੁਤ ਪੈ ਰਹੀਆਂ, ਦਿਖਦਾ ਨਹੀਂ ਹੋਣਾ। ਚਲੋ ਦੇਖਦੇ ਆ ਪੰਪ ਤੇ ਪਹੁੰਚ ਕੇ ਫੇਰ ਮਿਲਦੇ ਆ, ਠੀਕ ਹੈ। ਹੁਣ ਉਹ ਉਹ ਫੇਰ ਖੜ ਗਈ, ਖੜ ਗਈ ਐਕਟਿਵਾ ਖੜ ਗਈ। ਉਹ ਪਾਗਲ ਹੀ ਆ ਇਹ ਮੁੰਡਾ ਸਾਡਾ, ਕੋਈ ਹਾਲ ਨਹੀਂ ਇਹਦਾ ਤਾਂ ਸੱਚੀ, ਬਹੁਤ ਤੰਗ ਕਰਦਾ ਇਹ। ਹਾਂ, ਹੁਣ ਸਾਈਡ ਤੇ ਲਾ ਕੇ ਖੜਾ ਹੋਇਆ, ਉਹ ਕਿੱਥੇ ਖੜਾ ਨੇ? ਉਹ ਦੇਖ, ਉਹ ਦੇਖ ਖੜਾ, ਆਹ ਦੇਖ, ਉਹ ਆਉਂਦਾ ਭੱਜਿਆ, ਉਹਦੇ ਐਕਟਿਵਾ ਖੜਾ ਕੇ ਉੱਥੇ ਆਉਂਦਾ ਭੱਜਿਆ। ਨਹੀਂ ਕਿਵੇਂ ਆਉਣਾ ਭੱਜਿਆ? ਗੁਰਪ੍ਰੀਤ ਵੀਰਾ ਲੰਘਿਆ ਸੀਗਾ, ਤੈਨੂੰ ਪਤਾ ਨੀ ਲੱਗਿਆ?
ਤੁਸੀਂ ਬਹਿ ਕੇ ਚਲ ਜਾਂਦੇ।
ਆਹੋ ਚਲੇ ਜਾਂਦੇ ਸੀ ਪਾਗਲ।
ਮੈਂ ਵੇਖ ਕਿੱਥੇ ਤੱਕ ਲਿਆ।
ਲੈ ਆਇਆ ਕਿੱਥੇ ਤੱਕ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਇਹਦਾ ਇੰਜਣ ਸੌਂ ਜੂਗਾ,
ਉਹ ਆਇਆ ਨਹੀਂ, ਕਾਲੂ ਕਿੱਥੇ ਰਹਿ ਗਿਆ?
ਇੰਜਣ ਸੀਜ਼ ਹੋ ਜੂਗਾ। ਉਹਨੂੰ ਈਸ਼ਰ ਨਗਰ ਵਾਲੇ ਪੁਲ ਤੇ ਬੁਲਾ ਕੇ ਆਪ ਕਿੱਥੇ ਆ ਗਿਆ?
ਕੋਈ ਨਾ, ਅੱਗੇ ਆਇਆ ਨਾ।
ਹਾਂ,
ਦੋਸਤ ਤੱਕ ਉਹਨਾਂ ਨੂੰ ਫੋਨ ਕਰ ਲਈ, ਫਿਰ ਮਿਲਦੇ। ਦੋਸਤੋ, ਮੈਂ ਐਕਟਿਵਾ ਪਰਾਂ ਤੋਂ ਇੱਥੇ ਤੱਕ ਲਿਆਇਆ ਵਾਂ, ਤਾਂ ਮੰਮੀ ਸਾਡੇ ਖੜੇ ਆ। ਤੁਹਾਡੇ ਨਾਲ ਪਹਿਲੀ ਵਾਰੀ
ਤੇਰੇ ਬਹੁਤ ਛਿੱਤਰ ਪੜ ਪਹਿਲੀ ਵਾਰੀ ਹੋਇਆ ਮੇਰੇ ਨਾਲ। ਮੈਨੂੰ ਚੌਦਾਂ ਸਾਲ ਹੋ ਗਏ ਐਕਟਿਵਾ ਚਲਾਉਣ ਦੀ, ਗੱਡੀ ਚਲਾਉਂਦੀ ਨੂੰ, ਕਦੇ ਵੀ ਮੈਂ ਤੇਲ ਨਹੀਂ ਮੁੱਕਣ ਦਿੱਤਾ। ਤੂੰ ਚਵਲਾ ਹਾਲ ਹੈ, ਇੱਥੇ ਤੇਲ ਮੁਕਾ ਕੇ ਧਰਤਾ। ਤੈਨੂੰ ਚਲਾਉਣ ਦਾ ਹੀ ਪਤਾ ਵਾ, ਕਦੇ ਕੁਲਚੇ ਲੈਣ ਚਲਾ, ਕਦੇ ਗੋਲ ਗੱਪੇ ਲੈਣ ਚਲਾ, ਕਦੇ ਭਟੂਰੇ ਲੈਣ ਚਲਾ, ਕਦੇ ਕੁਛ ਖਾਣ ਚਲਾ, ਕਦੇ ਕੁਛ ਖਾਣ ਚਲਾ ਗਿਆ।
ਪਤਿਆ
ਸਾਰੀ ਦਿਹਾੜੀ ਐਕਟਿਵਾ ਤੋਂ ਲੱਤ ਥੱਲੇ ਨਹੀਂ ਲਾਉਂਦਾ। ਤੂੰ ਦੱਸ ਦੇ, ਮੈਂ ਇੱਕ ਇੱਕ ਪਰਸੈਂਟ ਵੀ ਕਿਤੇ ਐਕਟਿਵਾ ਲੈ ਕੇ ਜਾਂਦੀ ਆ?
ਠੀਕ।
ਤੇਲ ਪਵਾ ਕੇ ਖੜਾਉਣੀ ਆ, ਸਾਰਾ ਤੂੰ ਫੂਕਦਾ ਮੈਂ ਆਈ ਗੇੜਿਆਂ 'ਚ।
ਤੇ ਫਿਰ ਮੰਮੀ, ਦੋ ਤਿੰਨ ਹਫ਼ਤੇ ਹੋ ਗਏ ਤੇਲ ਪਵਾਏ ਨੂੰ,
ਬਸ ਕਰਿਆ ਕਰ, ਹੋ ਗਏ ਦੋ ਤਿੰਨ ਹਫ਼ਤੇ ਤੇਰੇ।
ਹੋਰ ਕਿੰਨਾ ਟਾਈਮ ਹੋਇਆ?
ਫਿਰ ਮੈਂ ਤੇਲ ਪਵਾਇਆ ਵੀ ਦੇ ਲਾ, ਅੱਧੀ ਟੈਂਕੀ ਤੋਂ ਉੱਤੇ ਸੀਗਾ ਤੇਲ।
ਇੱਥੇ ਸੀ। ਦੋਸਤੋ, ਆ ਜਾਏਗਾ। ਚਲ ਕੋਈ ਅੱਸੀ ਤਾਂ ਮੈਂ ਨਹੀਂ ਚੌਦਾਂ ਸਾਲਾਂ ਚ ਕਦੀ ਐਕਸਪੀਰੀਅੰਸ ਕੀਤਾ, ਅੱਜ ਕਰਕੇ ਦੇਖੋ।
ਕਰਕੇ ਦੇਖੋ, ਇੰਨਾ ਪਾਗਲਪਨ ਨਹੀਂ ਕਰੀਦਾ ਹੁੰਦਾ। ਅੱਛਾ, ਕਦੇ ਨੇਰੇ ਸਵੇਰੇ ਊਂ ਲੋੜ ਪੈ ਜੇ ਫੇਰ।
ਉਹ ਤੇਲ ਸੀਗਾ ਮੈਂ ਅੱਜ ਹੀ ਮੁੱਕਿਆ ਦਾ, ਹੁਣ ਦੇਖਿਆ ਵਾ ਜਦੋਂ ਮੈਂ ਆ ਤੁਰਨ ਲੱਗਿਆ ਆਪਾਂ। ਮੈਂ ਤੁਹਾਨੂੰ ਕਿਹਾ ਨਾ ਤੇਲ ਘੱਟ ਹੈ ਨਹੀਂਗਾ।
ਅੱਛਾ, ਤੁਰਨ ਲੱਗੇ ਦੱਸਿਆ ਉਹਨੇ ਕਿਤੇ ਹੁਣੀ ਅੱਜ ਜਦੋਂ ਇੱਥੇ ਲਾਈਟ ਆਉਣ ਲੱਗ ਜਾਂਦੀ ਨਾ, ਇਹਦਾ ਮਤਲਬ ਹੈ ਤੇਲ ਘੱਟ, ਕੋਈ ਨਾ ਕੋਈ ਪ੍ਰੋਬਲਮ ਹੈਗੀ ਆ, ਉਹ ਇੰਟੀਮੇਸ਼ਨ ਦਿੰਦੀ ਹੈ ਲਾਈਟ।
ਆ ਤਾਂ ਉਹ ਅੰਮਾ ਇੰਜਨ ਦਾ
ਤੇਰੀ ਮਾਂ ਦਾ ਸਰ ਇੰਜਣ ਆ, ਦੇਖ ਲੈ, ਇਹ ਇੰਟੀਮੇਸ਼ਨ ਹੁੰਦਾ ਵਾ।
ਦੇਖਿਓ,
ਆ ਛੱਡ ਹੈਂਡਲ ਛੱਡ, ਆ ਦੇਖ ਲੈ, ਇਹ ਜਦੋਂ ਲਾਈਟ ਇੱਕ ਸੈਕਿੰਡ ਤੋਂ ਵੱਧ ਜਗਦੀ ਰਵੇ ਨਾ, ਤਾਂ ਇਹ ਸਮਝ ਲਓ ਵੀ ਇਹਦੇ 'ਚ ਕੋਈ ਫਾਲਟ ਆ, ਚਾਹੇ ਇੰਜਣ 'ਚ ਹੈ, ਚਾਹੇ ਕੋਈ ਤੇਲ 'ਚ, ਕੁਛ ਵੀ ਹੈ।
ਉਹ ਇੰਜਨ ਦੀ ਆ। ਅੱਛਾ ਚਲੋ, ਨਿਊ ਚੀਜ਼ ਸਿੱਖਣ ਨੂੰ ਮਿਲ ਗਿਆ।
ਚਲੋ ਕੋਈ ਗੱਲ ਨਹੀਂ ਦੋਸਤੋ, ਇਹ ਐਕਸਪੀਰੀਐਂਸਸ ਵੀ ਜ਼ਰੂਰੀ ਹੁੰਦੇ ਸਾਰੇ ਕਿਤੇ।
ਹਾਂ ਹਾਂ ਦਾ ਬੱਚਾ।
ਉਹ ਪਿੱਛੇ ਆਉਣਾ ਗੱਡੀ ਦੇ, ਉਹ ਵਾਲੀ ਗੱਡੀ ਦੇ ਪਿੱਛੇ ਆਉਣਾ। ਉਹਨੇ ਇੰਡੀਕੇਟਰ ਲਾਇਆ।
ਹਾਏ ਰੱਬਾ।
ਦੋਸਤੋ, ਆ ਦੇਖੋ ਮੰਦਿਰ, ਆਪਣੇ ਇੱਥੇ ਮੰਦਿਰ ਆ, ਉਹ ਦੇਖੋ ਮੰਦਿਰ ਆ, ਗੁਰਦੁਆਰਾ।
ਗੁਰਦੁਆਰਾ ਸਾਹਿਬ ਆ ਬੈਕ ਸਾਈਡ ਉਹਦੀ।
ਇਹ ਕਿਹੜਾ ਇਧਰਲੀ ਸਾਈਡ ਕਿਹੜਾ ਏਰੀਆ ਪੈਂਦਾ, ਮੈਨੂੰ ਤਾਂ ਹੀ ਨਹੀਂ ਪਤਾ।
ਪਿੱਛੇ ਜਿਹੜਾ ਲੰਗਰ ਹਾਲ ਆ, ਉਹ ਉੱਥੇ ਆ।
ਹਾਂ, ਨਹੀਂ, ਇਹ ਕਿਹੜਾ ਏਰੀਆ ਪੈਂਦਾ ਇਧਰਲੀ ਸਾਈਡ?
ਏਰੀਆ ਮਤਲਬ ਆ ਨਹਿਰ ਆ ਦੇ ਨਾਲ।
ਉਹ ਨਹਿਰ ਤਾਂ ਠੀਕ ਆ, ਬਰੋਟਾ ਰੋਡ ਸਾਰਾ।
ਨਹੀਂ, ਇਹ ਮਠਾੜੂ ਚੌਂਕ ਆ।
ਅੱਛਾ, ਇੱਧਰ ਸਾਈਡ ਆ ਮਠਾੜੂ ਚੌਂਕ, ਮੈਨੂੰ ਤਾਂ ਲੱਗਾ ਮਠਾੜੂ ਚੌਂਕ ਹੋਊਗਾ ਜਿੱਥੇ ਮਠਾੜੂ ਚੌਂਕ।
ਉਹ ਪਤਾ ਨਹੀਂ ਕਿੱਥੇ ਰਹਿ ਗਿਆ ਦੱਸ। ਇੰਨੇ ਤਾਂ ਅਸੀਂ ਤੁਰ ਕੇ ਪੰਪ ਤੇ ਪਹੁੰਚ ਜਾਣਾ ਸੀਗਾ। ਆ ਆ ਗਿਆ।
ਬੜਾ ਮਜ਼ਾ ਆਇਆ ਭਰਾਵਾ ਮੈਨੂੰ।
ਉੱਡਦਾ ਹੀ ਆਇਆ ਕਰ, ਉੱਡਦਾ ਹੀ।
ਚੱਲ
ਆ ਮੀਂਹ ਕਿੱਥੋਂ ਪੈ ਗਿਆ ਤੇਰੇ ਤੇ?
ਮੈਂ ਜੋਤ ਜਗਾ ਕੇ ਹਟਿਆ ਸੀਗਾ ਹੁਣੇ।
ਇਹ ਮੀਂਹ ਪਿਆ ਵਾ।
ਜੋਤ ਨਹੀਂ, ਇਹ ਤਾਂ
ਚਲੋ ਦੋਸਤੋ, ਘਰੇ ਚੱਲ ਕੇ ਮਿਲਦੇ ਆ। ਹੁਣ ਆਪਾਂ ਤੇਲ ਪਵਾ ਕੇ ਆਈਏ।
ਆ ਦੇਖੋ ਗਾਇਸ, ਆ ਦੇਖੋ ਲੱਤ ਵਾਲਾ ਸੀਨ ਆ ਪਹਿਲੀ ਵਾਰੀ ਹੋ ਰਿਹਾ ਵਾ ਮੇਰੇ ਨਾਲ ਇਦਾਂ।
ਤੂੰ ਲੱਤ ਤਾਂ ਉੱਤੇ ਕਰ ਲੈ ਯਾਰ।
ਇਹਨੂੰ ਤੈਨੂੰ ਅੱਜ ਨਾ ਸਬਕ ਇਸ ਗੱਲ ਦਾ ਵਾ ਕਿ ਤੈਨੂੰ ਪਤਾ ਲੱਗੇ ਕਿ ਇਹਦੇ ਚ ਤੇਲ ਪਵਾ ਕੇ ਰੱਖਣਾ ਵਾ।
ਚੱਲ ਚੱਲ ਚੱਲ, ਇੱਧਰ ਕਰ, ਇੱਧਰ ਕਰ ਯਾਰ, ਲੱਤ ਨਾ ਮਾਰ।
ਉਹ ਆਪ ਲੱਤਾਂ ਲਾਈ ਜਾਂਦਾ ਵਾ।
ਓਏ
ਮੈਨੂੰ ਚਲਾ, ਮੈਂ ਕਿੱਦਾਂ ਚਲਾਵਾਂ?
ਬਸ ਇੱਧਰ ਰੱਖ, ਬਸ ਜਾਣ ਦੇ ਤੇਜ਼ ਬ੍ਰੇਕ ਨਾ ਲੱਗੀ।
ਹਾਂ, ਹਾਰਨ ਦੇ ਕੇ ਚੱਲੋ।
ਹੌਲੀ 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 ਹੌਲੀ।
ਉੱਧਰ ਨਾ ਕਰੇ, ਮੇਰੀ ਲੱਤ ਹੈ ਨਹੀਂ।
ਇਹ ਪਰੇ ਨੂੰ ਬਹੁਤ ਰੱਖਦਾ ਵਾ ਇਹ ਡਰਪੋਕ। ਹੌਲੀ ਉਰੇ ਰੱਖ, ਉਰੇ ਉਰੇ ਤੂੰ ਤੂੰ ਉਰੇ ਰਹਿ। ਅਮਰ, ਅਮਨਿੰਦਰ,
ਤੂੰ ਲਵਾ ਲੀਆਂ ਲੱਤਾਂ
ਮੈਂ ਉੱਤਰ ਕੇ ਲਾਵਾਂ ਤੁਰਾ। ਇਹਨੂੰ ਕਹ ਤੋੜ ਕੇ ਲੈ ਚੱਲ ਉੱਥੇ ਤੱਕ। ਹੁਣ ਤਾਂ
ਨਾ ਲੈ ਕੇ ਬਸ ਹਾਂ ਤੇ ਸਿੱਧਾ ਜਾਣ ਦੇ ਬਸ।
ਮੈਂ ਤੁਹਾਨੂੰ ਕਿਹਾ ਇੰਡੀਕੇਟਰ ਲਾ ਲਓ।
ਇੰਡੀਕੇਟਰ ਲਾ ਲਾ ਉੱਧਰ ਲਾ।
ਆਰਾਮ ਨਾਲ ਚੱਲ। ਤੇਰਾ ਨਾਂ ਕੀ ਆ?
ਅਮਰ।
ਮ- ਮ- ਅਮਰ, ਆਰਾਮ ਨਾਲ ਚੱਲ,
ਓਏ ਉੱਧਰ ਲਾ ਲਾ ਸੀ ਇੰਡੀਕੇਟਰ।
ਆਰਾਮ ਨਾਲ ਚੱਲ। ਇੱਧਰਲਾ ਵੀ ਇੰਡੀਕੇਟਰ ਲਾ ਕੇ ਰੱਖ ਤੂੰ ਬਾਹਰਲਾ। ਆਰਾਮ ਨਾਲ, ਆਰਾਮ ਨਾਲ। ਅੱਜ ਤਾਂ ਮੈਂ ਨਾਲ ਆ, ਕਦੇ ਵੀ ਇਹ ਤੁਸੀਂ ਇਕੱਲੇ ਆ ਸੀਨ ਨਹੀਂ ਕਰ ਸਕਦੇ। ਮੈਂ ਤੁਹਾਨੂੰ ਦੱਸਾਂ ਗੱਲ, ਪਾਗਲਪਨ ਨਾ ਕਰਿਆ ਕਰ।
ਚਲੋ ਠੀਕ ਹੈ।
ਆਰਾਮ ਨਾਲ, ਪਿੱਛੇ ਪਿੱਛੇ ਰਹਿ, ਪਿੱਛੇ ਪਿੱਛੇ, ਆਰਾਮ ਨਾਲ ਚੱਲੋ, ਆਰਾਮ ਨਾਲ।
ਹਾਂ, ਉੱਧਰਲੀ ਸਾਈਡ ਨਾ ਰੱਖ ਵੀਰੇ ਇਹਨੂੰ।
ਇਹ ਉਧਰ ਨੂੰ ਲੈ ਜਾਂਦਾ ਐਕਟਿਵਾ ਇਹ।
ਤੂੰ ਅਚਾਨਕ ਹੀ ਇੱਧਰ ਵੀ ਨਾ ਕਰ।
ਓਏ ਇਹਦੀ- ਐ- ਐਡੀ ਵੱਡੀ ਲੱਤ ਥੋੜੀ ਹੁਣ ਰਾ- ਲੱਤ 'ਚ ਰਾੜ ਪਾਈ ਆ ਵੀ ਤੂੰ ਉਹ ਪਰੇ ਲੈ ਜਾਂਦਾ ਵਾ। ਆ ਗਿਆ, ਆ ਗਿਆ ਪੰਪ, ਉੱਥੇ ਆਓ ਜਿੱਥੇ ਯੈਲੋ ਲਾਈਟ ਜਗ ਰਹੀ ਆ। ਬਸ ਪੰਪ ਕੋਲੇ ਪਹੁੰਚ ਗਏ ਆ, ਪਹੁੰਚ ਗਏ ਆ ਗਾਇਸ, ਪਹੁੰਚ ਗਏ ਆ, ਪਹੁੰਚ ਗਏ ਆ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ ਸ਼ੁਕਰ ਹੈ।
ਤੂੰ ਉੱਧਰ ਕਰ ਲਈ ਭਰਾਵਾ, ਅਸੀਂ ਚੜਾ ਦੇਣੀ ਸੀਗੀ।
ਕੋਈ ਨਾ, ਕੋਈ ਨਾ, ਆਪੇ ਉੱਤਰ ਕੇ ਚੜਾਊਗਾ। ਚਲ ਬਸ ਕਰ, ਬਸ ਕਰ, ਰਹਿਣ ਦੇ, ਆਪੇ ਚੜਾ ਲੂਗਾ। ਰਹਿਣ ਦੇ, ਰਹਿਣ ਦੇ, ਆ ਗਏ ਪੰਪ ਤੇ ਪਹੁੰਚ ਗਏ।
ਆਪਣੀ ਚ ਤਾਂ ਫੁੱਲ ਆ।
ਬੱਸ ਰੋਕ ਲੈ। ਆਹ ਦੇਖ ਲੈ ਇੱਧਰ ਆ ਕੀ ਫਸ ਗਿਆ ਮੇਰੇ ਲੱਤ 'ਚ।
ਤੇ ਝਾੜੀਆਂ ਲੈ।
ਹੁਣ ਤਾਂ ਪੰਪ ਤੇ ਪਹੁੰਚ ਗਏ, ਜਿੱਧਰ ਮਰਜ਼ੀ ਲੈ ਜਾ। ਆ ਲੈ ਫੜ ਆਹ।
ਤਾਂ ਫਾਈਨਲੀ ਅਸੀਂ ਕਿਸ ਜਗ੍ਹਾ ਪਹੁੰਚ ਗਏ ਪੈਟਰੋਲ ਪੰਪ ਤੇ।
ਥੋੜਾ ਗਾਂਹ ਨੂੰ ਚੱਕ।
ਤਾਂ ਫਾਈਨਲੀ ਅਸੀਂ ਪੈਟਰੋਲ ਪੰਪ ਪਹੁੰਚ ਗਏ। ਆ ਦੇਖੋ ਜੀ, ਹੁਣ ਤਾਲੀਆਂ ਮਾਰ ਰਹੇ ਨੇ, ਮੇਰੀ ਬੱਸ ਕਰਾਈ ਹੈ ਇਹਨਾਂ ਨੇ ਪੂਰੀ। ਮੈਂ ਬਹੁਤ ਭੱਜਿਆ, ਥੱਕ ਗਿਆ ਮੈਂ। ਹੁਣ ਪੰਜਾਹ ਰੁਪਏ ਦਾ ਨਾ ਪਵਾਇਓ ਤੇਲ, ਵੱਧ ਪਵਾ ਲਿਓ
ਵੀਹਾਂ ਦੇ ਪਵਾਉਣੇ ਨੂੰ ਵੀਹਾਂ ਦਾ।
ਵੀਹ ਦਾ ਨਹੀਂ। ਚਲੋ ਹੁਣ ਬਾਅਦ ਚ ਮਿਲਦੇ ਆ। ਹੁਣ ਤਾਂ ਸਾਡਾ ਮੋਟਰ ਸਕੂਟਰੀ ਪਹੁੰਚ ਗਈ ਹੈ। ਚਲੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਡੀ ਟੈਂਕੀ ਤਾਂ ਫੁੱਲ ਆ, ਫਿਰ ਵੀ ਅਸੀਂ ਇੰਨੀ ਦੂਰ ਲੱਤ ਲਾ ਕੇ ਆਏ ਆ ਪਾਗਲਾਂ ਵਾਂਗੂ। ਸਾਡਾ ਉਹਦਾ ਦਿਮਾਗ ਨਹੀਂ ਕੰਮ ਕੀਤਾ ਕਿ ਅਸੀਂ ਇੱਥੇ ਕੱਢ ਕੇ ਪਾ ਲਈਏ। ਇੰਨੀ ਮਿਹਨਤ ਕੀਤੀ ਅਸੀਂ, ਹੁਣ ਉਹ ਸਾਡੇ ਤੇਲ ਪਵਾ ਰਹੇ ਨੇ ਜੀ ਚੀਮਾ ਸਾਹਿਬ ਜੀ। ਦੇਖੋ ਜੀ, ਹੁਣ ਤਾਂ ਤੇਲ ਵੀਰੇ ਤੀਹ ਰੁਪਏ ਦਾ ਨਾ ਪਵਾਈ ਪਲੀਜ਼।
ਤੇ ਟੈਂਕੀ ਫੁੱਲ ਕਰਾ ਲਈ ਆ, ਜੇਬੀ ਚ ਭਰ ਲਿਆ ਮੈਂ।
ਉੱਥੇ ਖੜਨਾ ਮੈਂ ਦੇ ਦੇ ਉੱਤੇ ਆ ਇੱਥੋਂ ਸੈੱਟਰ ਨਾ ਨਹੀਂ ਜੇਬ ਜੀ ਖੁੱਲੀ ਆ ਤੇਰੀ, ਰਹਿਣ ਦੇ ਭਰਾਵਾ।
ਕੋਈ ਨਹੀਂ, ਖੜ ਜਾਂਗੇ।
ਅੱਗੇ ਅੱਗੇ ਨੁਕਸਾਨ ਤਾਂ ਕਰਿਆ ਹੀ ਆ, ਹੁਣ ਹੋਰ ਕਰੇ
ਕਿਹੜਾ ਨੁਕਸਾਨ ਕਰਿਆ?
ਆ ਨੁਕਸਾਨ ਹੀ ਆ।
ਤੇਲ ਪਵਾਉਣਾ।
ਤੇਲ ਪਵਾਉਣਾ ਤੇ ਟਾਈਮ ਤੇ ਨਹੀਂ ਪਵਾਇਆ ਜਾਂਦਾ ਤੇਲ ਤੇ ਪਵਾ- ਪਾਗਲ।
ਚਲ ਕੋਈ ਨਹੀਂ, ਚਲੋ ਅੱਜ ਅੱਜ ਸਾਡੀ ਵੀਡੀਓ ਬਣਾਵਾਂਗੇ ਕਾਲੀ
ਚੱਲ ਆ ਹੁਣ ਚੱਲ, ਉਹ ਨਹੀਂ ਚੱਕ ਨਹੀਂ ਰਿਹਾ ਤੇਲ।
ਹਾਂ, ਸਟਾਰਟ ਕਦੋਂ ਕੀਤੀ ਆ?
ਅੱਛਾ ਖੜ ਜਾ, ਹੁਣ ਦੇਖ ਲੈਣ ਦੇ ਕਿੱਥੇ ਜਾਂਦੀ ਆ ਸੂਈ।
ਸੈਲਫ ਸੈਲਫ ਮਾਰੋ।
ਸਟਾਰਟ ਕਰੋ ਜਲਦੀ, ਪਹੁੰਚ ਸੈਲਫ ਮਾਰੋ ਜਲਦੀ ਹੋ ਜਾਓ।
ਮੈਂ ਮੰਮੀ ਨੂੰ ਨਾ ਈਸ਼ਰ ਨਗਰ ਵਾਲੇ ਪੁਲ ਤੋਂ ਛੱਡ ਕੇ ਨਾ ਅੱਗੇ ਆ ਗਿਆ।
ਇੱਧਰ ਦੇਖੋ, ਇਹ ਥੱਲੇ ਨਹੀਂ ਪਹੁੰਚਦੀ ਕਦੇ।
ਨਹੀਂ ਵੀਰੇ, ਥੱਲੇ ਸੀਗੀ, ਹੁਣੀ ਕਰਾਈ ਆ।
ਭਰਾਵਾ ਜਦੋਂ ਮੈਂ ਆ ਚ ਇਹ ਚ ਪਵਾਉਣੀ ਆ ਨਾ, ਮੈਂ ਇਹ ਚ ਵੀ ਨਹੀਂ ਪਵਾ ਕੇ ਚੜਾਉਣੀ ਆ, ਮੈਂ ਕਿਹੜਾ ਚਲਾਉਣੀ ਆ?
ਓ ਯਾਰ ਨਹੀਂ ਆ
ਇਹ ਸਾਰੀ ਦਿਹਾੜੀ ਇਹੀ ਲੈ ਕੇ ਫਿਰਦਾ ਵਾ।
ਆਪਾਂ ਫਿਰ ਤੇ ਤਾਂ ਯਾਰ ਕੰਮ ਹੀ ਜਾਂਦੇ।
ਕੰਮ ਕਰ,
ਕੰਮ ਮੇਰਾ ਕਿਹੜਾ ਹੁੰਦਾ ਐਸਾ ਜਿਹੜਾ ਤੂੰ ਕੰਮ ਕਰਕੇ ਉਹਨੂੰ ਦੱਸ। ਇਹ ਸਿਰਫ ਤੁਹਾਨੂੰ ਸਕੂਲ ਛੱਡਣ ਤੇ ਲਿਆਉਣ ਲਈ ਆ।
ਅਸੀਂ ਆਪਣਾ ਕੰਮ ਆ।
ਹੁਣ ਛੁੱਟੀਆਂ ਪਈਆਂ ਨੇ, ਪੰਦਰਾਂ ਦਿਨ ਹੋ ਗਏ ਘਰੇ ਆ।
ਪਰਸਨਲ ਗੁੱਸਾ ਨਹੀਂ ਕਰੀਦਾ।
ਚਲੋ ਚਲੋ ਆਂਟੀ, ਗੁੱਸਾ ਨਾ ਕਰੋ, ਚਲਿਏ।
ਬਾ ਪਹਿਲਾਂ ਪੇਪਰ ਚੱਲਦੇ ਸੀ, ਪਹਿਲਾਂ ਵੀ ਤੁਸੀਂ ਨਹੀਂ ਜਾਂਦੇ ਸੀ ਇਹਦੇ ਤੇ।
ਚਲੋ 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 ਚਲੋ,
ਆਹ ਹੋ ਗਈ ਹੁਣ ਫੁੱਲ ਹੋ ਗਈ ਆ।
ਆ ਗਈ ਆ ਗਈ। ਹੁਣ ਇੱਧਰ ਜਾਮ 'ਚ ਖੜੋ, ਚਲੋ।
ਚੱਲ ਕਰੋ ਉੱਥੇ।
ਤੇ ਮੇਰੀ ਮੰਮੀ ਦੀ ਡਰਾਈਵਿੰਗ ਦੇਖੋ ਦੋਸਤੋ, ਲੱਤਾਂ ਹੀ ਥੱਲੇ ਲਾ, ਲੱਤਾਂ ਹੀ ਨਹੀਂ ਚੱਕ ਰਹੀ। ਚਲੋ ਦੋਸਤੋ, ਮਿਲਦੇ ਹਾਂ ਤੁਹਾਨੂੰ ਘਰੇ ਚੱਲ ਕੇ, ਆਪਾਂ ਰਾਸਤੇ 'ਚ ਦੇਖਦੇ ਹਾਂ ਕੁਛ। ਤਾਂ ਤਾਂ ਦੋਸਤੋ ਹੁਣ ਆਪਾਂ ਆਏ ਆ S B I A T M ਤੇ ਪੈਸੇ ਜਮ੍ਹਾਂ ਕਰਾਉਣ, ਡੇਢ ਕੁ ਲੱਖ ਰੁਪਈਆ।
ਜਿਹੜਾ ਪੈਸੇ ਆਈ ਦੇ ਦੇਣੇ ਸੀ ਇਹਨਾਂ ਨੇ, ਦੋ ਲੱਖ ਤਾਂ ਦੇਈ ਜਾਂਦੇ।
ਚਲੋ ਦੋਸਤੋ, ਬਾਅਦ ਚ ਮਿਲਦੇ ਹਾਂ, ਫੋਨ ਅਲਾਉਡ ਨਹੀਂ ਹੁੰਦਾ ਕੈਮਰਾ। ਸਟਾਰਟ।
ਪਾਗਲ ਜਿਹਾ
ਮੈਨੂੰ ਪਹਿਲਾਂ ਦਿਖਾਓ, ਵਧੀਆ ਆ ਰਹੀ ਸੀ।
ਨਾਰਮਲੀ ਬਣ ਰਹੀ ਹੈ।
ਬੜੀ ਸੋਹਣੀ ਬਣ ਰਹੀ ਹੈ।
ਓਏ ਓਏ, ਮੈਂ ਫੋਨ ਜੀ ਲੱਗ ਰਿਹਾ ਵਾਂ।
ਛੇਤੀ ਅੰਮੀ ਹੱਸ, ਅੰਮੀ ਹੱਸ, ਟੱਟੀ ਗਾਲ।
ਕੁੱਤਾ।
ਤੂੰ ਹੀ ਖਾ ਲੈ, ਬਕਵਾਸ ਜੀ ਨਾ ਕਰਿਆ ਕਰ। ਰਾਵਣ ਹੈ ਤੂੰ।
ਹੁਣ ਆਪਾਂ ਅੰਦਰ ਆ ਗਏ ਹਾਂ। ਤਾਂ ਆਪਾਂ ਅੱਜ ਅੱਗ ਚਲਾਈ ਸੀ, ਪਰ ਸ਼ਾਇਦ ਵਲੋਗ ਬਣਾਇਆ ਹੋਵੇ, ਮੈਨੂੰ ਚੇਤਾ ਵੀ ਨਹੀਂਗਾ। ਤਾਂ ਮੈਂ ਥੋੜੀ ਦੇਰ ਗਿਆ ਗਿਆ ਇਸ ਮਾਧਵ ਘਰ, ਥੋੜੀ ਦੇਰ ਖੇਡ ਖੂਡ ਕੇ, ਤਾਸ਼ ਤੁਸ਼ ਖੇਡ ਕੇ ਤੇ ਮੈਂ ਵਾਪਸ ਆ ਗਿਆ। ਤਾਂ ਆਪਾਂ ਹੁਣ ਖਾਣ ਲੱਗੇ ਰੋਟੀ। ਤਾਂ ਦੋਸਤੋ, ਰੋਟੀ ਖਾ ਕੇ ਆਪਾਂ ਜਾਣਾ ਸੋ। ਤੇ ਗਾਇਸ, ਸਵੇਰੇ ਕਰਨੀ ਆਪਾਂ ਘਰ ਦੀ ਮੁਰੰਮਤ, ਪੇਂਟ ਪੂੰਟ ਕਰਨਾ ਵਾ। ਤਾਂ ਵਿਆਹ ਫਿਰ ਦੋਸਤੋ, ਚਲੋ ਕੋਈ ਨਾ। ਤਾਂ ਮਿਲਦੇ ਤਾਂ ਨੈਕਸਟ ਵਲੋਗ ਦੇ ਵਿੱਚ ਦੋਸਤੋ। Love you to all, like, comment, share ਕਰ ਦਿਓ। Bye bye.